ਹੋਟਲ 'ਚ ਵਾੜੀ ਜਾਣਾ?
ਹੋਟਲ ਆ ਬਹੁਤ ਮਹਿੰਗਾ।
ਹੂੰ ਹੂੰ
ਹਾਂ, ਅੱਜ ਤੇਰੇ ਸਮਾਰ ਕੇ ਰੁਪਈਏ ਲਵਾਵਾਂਗੇ। ਆ ਜਾ, ਆ ਜਾ, ਆ ਜਾ, ਆਹ ਰੂਮ ਲੈਣਾ ਆਪਾਂ।
ਹੂੰ ਹੂੰ ਹੂੰ। ਇਹ ਰੂਮ ਆ ਬਈ ਯਾਰ ਇਹ?
ਓਏ ਮਜ਼ਾਕ ਕਰਦਾ ਤੈਨੂੰ, ਘਰ ਆ ਇਹ ਆਪਣੇ ਮਿੱਤਰ ਪਿਆਰਿਆਂ ਦਾ। ਹੈਂ, ਘਰ ਦੇਖ ਤੂੰ, ਮਾੜਾ ਜਿਹਾ ਮਾਰ ਕੈਮਰਾ।
ਹਾਂ,
ਪਹਿਲਾਂ ਤਾਂ ਬੈੱਡ ਦਿਖਾ, ਬੈੱਡ ਦਿਖਾ।
ਮੈਂ ਕਹਿੰਦਾ ਯਾਰ ਹੈ ਆ ਬੈੱਡ ਦੇਖ ਨਾ ਯਾਰ। ਹੂੰ ਹੂੰ ਹੂੰ
ਇਹ ਬੈੱਡ ਆ ਨਾ ਜਿਹੜੇ, ਦਿਖਾ ਉਰੇ, ਇਹ ਬਰਾਬਰੋਬਰ ਦੇਖ, ਦੋ ਬੈੱਡ ਆ ਤਿਆਰ ਕੀਤੇ ਹੋਏ ਨੇ।
ਹੂੰ ਹੂੰ ਹਾਂ। ਹੂੰ
ਮਤਲਬ ਕਿ ਪਰਿਵਾਰ ਜਿਵੇਂ ਹੁਣ ਮੰਨ ਲਓ ਵੀ ਵੱਡਾ ਹੈ, ਬੱਚਿਆਂ ਨੇ ਪੈਣਾ ਤਾਂ ਨਾਲ ਬੈੱਡ ਬਣਿਆ ਹੋਇਆ, ਠੀਕ ਹੈ, ਜਿਵੇਂ ਮਰਜੀ, ਠੀਕ ਹੈ, ਬਜ਼ੁਰਗਾਂ ਨੇ ਪੈਣਾ, ਪੂਰਾ ਵਧੀਆ ਹਾਲ ਟਾਈਪ ਕਮਰਾ ਇਹ, ਠੀਕ ਹੈ, ਹਾਲ ਟਾਈਪ ਬਣਾਇਆ ਹੋਇਆ ਤਾਂ ਕਿ ਜਿਵੇਂ ਕੋਈ ਚਾਰ ਭੈਣ ਭਾਈ ਆ ਗਏ ਇਕੱਠੇ, ਦਿੱਕਤ ਭੋਰਾ ਨਹੀਂ ਆਉਂਦੀ।
ਹੂੰ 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 ਹੂੰ। ਮੈਂ ਕਹਿੰਦਾ ਪੂਰਾ ਘੈਂਟ ਆ। ਹੂੰ ਹੂੰ
ਬਾਕੀ ਆਪਾਂ ਜਿਹੜੀ ਗੱਲ ਕਰਨੀ ਆ ਨਾ, ਕੰਧਾਂ ਤੇ ਮਾੜਾ ਜਿਹਾ ਦਿਖਾ, ਇੱਧਰ ਦਿਖਾ।
ਹੂੰ ਹੂੰ
ਇਹ ਕੰਮ ਕੀਤਾ ਹੋਇਆ ਆਪਣੇ ਇੱਕ ਭਰਾ ਗੁਰਪ੍ਰੀਤ ਨੇ ਸੇਲਬਰਾਹ ਤੋਂ।
ਹੂੰ ਹੂੰ।
ਕੰਮ ਦੀ ਸਫਾਈ ਦੇਖ।
ਮੈਂ ਕਹਿੰਦਾ ਪੂਰੇ ਗਰਦ ਕੱਢੀ ਪਈ ਆ ਯਾਰ।
ਖਾਸੀਅਤ ਦੀ ਜੇ ਗੱਲ ਕਰੀਏ ਨਾ, ਦੇਖ ਕੰਧਾਂ ਦੇ ਉੱਤੇ PVC seat ਲੱਗੀ ਹੋਈ ਆ ਤੇ ਥੱਲੇ ਪੱਥਰ।
ਹੂੰ ਹੂੰ ਹੂੰ
PVC seat ਦੀ ਖਾਸੀਅਤ ਦੇਖ, ਜਿਹੜਾ ਡਿਜ਼ਾਈਨ ਆ, ਜਿਹੜਾ ਪੱਥਰ ਦੇ ਵਿੱਚ ਆ ਉਹੀ ਕੰਧ ਦੇ ਉੱਤੇ ਆ।
ਹੂੰ।
ਆ ਜਾ ਇੱਧਰ, ਇੱਧਰ, ਇੱਧਰ ਦਿਖਾ ਦਈਏ।
ਸਹੀ ਗੱਲ ਆ। ਹੂੰ
ਆ ਤਾਂ ਨਾਲ ਸਮਾਨ ਰੱਖਣ ਨੂੰ ਦੇਤੀ ਬਾਰੀ ਤੇ ਆ LCD ਲਾਉਣ ਖਾਤਰ ਰੈਂਕ ਬਣਾਤਾ, ਠੀਕ ਹੈ।
ਹੂੰ ਹੂੰ ਹੂੰ
ਉਦੋਂ ਬਾਅਦ ਅੱਗੇ ਆ ਜਾ, ਜਿਹੜੇ ਆ ਦਰਵਾਜ਼ੇ ਆ, ਆਪਾਂ ਦਰਵਾਜ਼ੇ ਅਕਸਰ ਕੀ ਬਣਾਉਣੇ ਆ ਬਾਅਦ ਦੇ ਵਿੱਚ, ਪਰ ਇਹਦੀ ਡਿਜ਼ਾਈਨਿੰਗ ਦੇਖ ਤੇ ਕਮਰੇ ਦੀ ਜਿਹੜੀ ਡਿਜ਼ਾਈਨਿੰਗ ਉਹ ਬਿਲਕੁਲ ਮਿਲਦੀ ਹੈ, ਜੋ ਇਹਦੇ ਤੇ ਮੈਚਿੰਗ ਕੀਤੀ ਹੋਈ ਹੈ, ਜਿਹੜੀ ਆ ਡਿਜ਼ਾਈਨਿੰਗ ਕੀਤੀ ਹੋਈ ਆ, ਠੀਕ ਹੈ।
ਹੂੰ ਹੂੰ। ਚੱਲ ਚੱਲ ਚੱਲ। ਹੂੰ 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 ਹੂੰ। ਮੈਚਿੰਗ ਕੀਤੀ ਵੀ ਆ। ਹੂੰ ਹੂੰ
ਇਹ ਤਾਂ ਹੈਗੀ ਆ ਸ਼ੁਰੂਆਤ, ਹਜੇ ਤਾਂ ਇੱਧਰ ਨੂੰ ਆ ਜਾ।
ਹੂੰ
ਜਿਵੇਂ ਆਪਾਂ ਬੈੱਡਰੂਮ ਕੱਲਾ ਤਿਆਰ ਕਰਾਉਣਾ, ਆ ਜਾ ਇੱਧਰ।
ਹੂੰ
ਇਹ ਆ ਦੇਖ, ਇਹ ਆ ਜਾਂਦਾ ਸਿੰਗਲ ਬੈੱਡਰੂਮ, ਵੀ ਇਸ ਤਰ੍ਹਾਂ ਬੈੱਡ ਰੈਡੀ ਹੋ ਜਾਣਾ, ਉਹਦੇ ਨਾਲ ਹੀ ਇੱਕ ਬੱਚੇ ਦੇ ਲਈ ਬੈੱਡ ਤੇ ਰੈਡੀ ਹੋ ਜਾਣਾ।
ਹੂੰ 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 ਹੂੰ। ਛੋਟਾ ਬੈੱਡ, ਮਿੰਨੀ ਬੈੱਡ।
ਬੱਚਾ, ਹਾਂ ਹਾਂ, ਇਹ ਨਹੀਂ ਮੰਨ ਲਓ ਵੀ ਬੱਚਾ ਡਿੱਗ ਪਊਗਾ ਜਾਂ ਹੋਰ ਆ, ਬੱਚੇ ਦੀ ਕੇਅਰ ਦੇ ਲਈ।
ਹੂੰ ਹੂੰ ਹੂੰ
ਇਹ ਜਿਹੜੀ ਡਿਜ਼ਾਈਨ ਹੈਗਾ ਨਾ ਬਾਈ, ਇਹ ਬਾਹਰਲੀ ਵੈਸਟਰਨ ਦੀ ਡਿਜ਼ਾਈਨਿੰਗ ਆ।
ਹੂੰ
ਆ ਦੇਖ, ਆ ਪੂਰੀਆਂ ਵਧੀਆ ਕੱਪ ਬੋਰਡ ਤਿਆਰ ਕੀਤੇ ਹੋਏ ਨੇ।
ਹੂੰ ਹੂੰ
ਸਾਹਮਣੇ ਨਿਗਾਹ ਮਾਰੇਗਾ LED, ਇੱਧਰ ਸਾਰਾ ਤੁਸੀਂ ਕਿੰਨਾ ਮਰਜ਼ੀ ਰੈਕ ਦਿੱਤੇ ਹੋਏ ਨੇ, ਰੈਕਾਂ ਦੇ ਵਿੱਚ ਕਿੰਨਾ ਮਰਜ਼ੀ ਸਮਾਨ ਰੱਖ ਲਓ।
ਹੂੰ ਹੂੰ ਹੂੰ
ਇੱਧਰ ਨਿਗਾਹ ਮਾਰੀ, ਆਹ ਜਿਹੜੀ ਤੈਨੂੰ ਚੀਜ਼ ਦੀਂਹਦੀ ਹੈ, ਇਹਦੇ ਵਿੱਚ ਵੀ ਕੁਝ ਹੈਗਾ।
ਹੂੰ ਹੂੰ। ਅੱਛਾ ਬਾਈ।
ਹਾਂ, ਇਹ ਲੈ, ਇਹਦੇ ਨਾਲ ਬਾਥਰੂਮ ਅਟੈਚ ਆ।
ਹੂੰ। ਉਹ ਆ ਗਈ ਓਏ, ਵਾਹ ਜੀ ਵਾਹ, ਇਹ ਤਾਂ ਗੁਫਾ ਯਾਰ ਹਨਾ, ਗੁਫਾ ਹੀ ਬਣਾਤੀ।
ਹੈ ਲੈ, ਲੱਗਦਾ ਪਤਾ, ਉਧਰੋਂ ਪਤਾ ਲੱਗਿਆ।
ਹੂੰ ਹੂੰ
ਬਾਥਰੂਮਾਂ ਦੀ ਵਿੱਚੋਂ ਸੀਲਿੰਗ ਦੇਖ ਲਾ, ਇਹ ਵੀ ਤਿਆਰ ਕਿਹਨੇ ਕੀਤੀ ਆ?
ਹੂੰ ਹੂੰ। ਗੁਰਪ੍ਰੀਤ ਨੇ।
ਗੁਰਪ੍ਰੀਤ ਨੇ ਤਿਆਰ ਕੀਤੀ ਆ, ਸੇਲਬਰਾਹ ਵਾਲੇ ਨੇ।
ਠੀਕ ਹੈ ਬਾਈ, ਪੂਰੀ ਘੈਂਟ ਲਾ ਜੁਗਾੜਮੈਂਟ ਕਰਿਆ ਨਾ ਪੂਰਾ ਬਾਈ ਨੇ।
ਹਾਂ, ਲੈ ਆ ਤੈਨੂੰ ਪਤਾ ਲੱਗਿਆ ਸੀ ਵੀ ਇੱਥੇ ਬਾਥਰੂਮ ਆ?
ਨਾ ਨਾ ਬਾਈ, ਨਾ ਨਾ ਬਾਈ, ਇਹ ਤਾਂ ਲੁਕਣ ਵਾਸਤੇ ਚੀਜ਼ ਵਧੀਆ ਕਹਿੰਦੇ ਨਾ।
ਲੈ ਜਦੋਂ ਬੰਦ ਹੋ ਗਿਆ ਨਾ ਇਹ, ਇਹ ਪਤਾ ਹੀ ਨਹੀਂ ਲੱਗਦਾ ਆ। ਇਹ ਹੁਣ ਦਿਖਾ ਦੇ ਲੈ। ਅਣਜਾਣ ਬੰਦੇ ਨੂੰ ਪਤਾ ਨਹੀਂ ਲੱਗਣਾ ਵੀ ਇੱਥੇ ਬਾਥਰੂਮ ਅਟੈਚ ਆ।
ਸਹੀ ਗੱਲ ਆ।
ਤੇ ਆ ਜਾ ਇੱਧਰ।
ਹਾਂ।
ਆ ਇੱਧਰ ਫਰੰਟ ਦਿਖਾ ਦੇ। ਆ ਨਾ ਬਰਾਂਡਾ ਸੀ। ਇਹ ਨਹੀਂ ਪੁਰਾਣਾ ਮਕਾਨ ਢਾਉਣ ਦੀ ਲੋੜ ਨਹੀਂ, ਬਸ ਦਿਮਾਗ ਵਰਤਣ ਦੀ ਲੋੜ ਆ। ਤੁਸੀਂ ਪੈਸਾ ਲਾਉਣਾ ਤੇ ਦਿਮਾਗ ਲਾਉਣਾ ਸਿਲਵਰ ਵਾਲੇ ਗੁਰਪ੍ਰੀਤ ਨੇ। ਇੱਧਰ ਬਾਥਰੂਮ ਦਾ ਡਿਜ਼ਾਈਨ ਦਿਖਾਇਓ ਇੱਧਰ। ਆ ਦੇਖੋ, ਆ ਬਾਹਰਲੀ ਸਾਈਡ ਆ ਗਿਆ। ਇਹ ਵੀ ਬਾਥਰੂਮ ਦੀ ਡਿਜ਼ਾਈਨਿੰਗ ਆ ਜਿਹੜੀ ਸਾਰੀ ਗੁਰਪ੍ਰੀਤ ਦੀ ਕੀਤੀ ਹੋਈ ਆ। ਉਸ ਤੋਂ ਬਾਅਦ ਆ ਇੱਧਰੋਂ ਦਿਖਾ, ਜਿਵੇਂ ਆਪਣੇ ਘਰਾਂ ਦੇ ਵਿੱਚ ਬਰਾਂਡੇ ਪਾਏ ਹੁੰਦੇ ਆ ਵੱਡੇ, ਤੇ ਅਗਲਾ ਕਹਿੰਦਾ ਯਾਰ ਆਹ ਬਰਾਂਡੇ ਆ, ਆਪਾਂ ਕੋਠੀ 'ਚ ਤਬਦੀਲ ਕਰੀਏ, ਤਾਂ ਇਹਨੇ ਬਾਈ ਨੇ ਐਂ ਕਰ ਦੇਣਾ। ਅੱਗੇ ਆ ਜਾਂਦਾ ਸਭ ਤੋਂ ਮੇਨ ਚੀਜ਼, ਜਿੱਥੋਂ ਪਰਿਵਾਰ ਚੱਲਦਾ, ਉਹ ਆ ਜਾਂਦੀ ਹੈ ਰਸੋਈ।
ਸਹੀ ਗੱਲ ਆ।
ਰਸੋਈ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਆ ਦਿਖਾ। ਸਾਰਾ ਜਿਹੜਾ ਸਮਾਨ ਆ ਟਰਾਂਸਪੇਰੈਂਟ ਆ। ਠੀਕ ਹੈ, ਕੋਈ ਇਹ ਨਹੀਂ ਹੈਗਾ ਵੀ ਕੋਈ ਚੀਜ਼ ਕਿੱਥੇ ਪਈ ਆ ਲੱਭਣੀ ਨਹੀਂ। ਕੱਚ ਲੱਗਿਆ ਹੋਇਆ, ਸਾਰਾ ਸਮਾਨ, ਸਾਰੇ ਬਰਤਨ ਐਜ it ਦਿਸੀ ਜਾਂਦੇ ਨੇ।
ਇਹ ਤਾਂ ਬਹੁਤ ਵਧੀਆ ਘੈਂਟ ਚੀਜ਼ ਬਣਾਈ ਹੈ ਨਾ।
ਤੇ ਜੇ ਇੱਧਰ ਦੇਖੇ, ਕੱਲੀ ਕੱਲੀ ਚੀਜ਼ ਦੇ ਵਾਸਤੇ ਸੈਲਫ ਦੇ ਥੱਲੇ ਰੈਕ ਦਿੱਤਾ ਹੋਇਆ। ਉੱਪਰ ਜਿਹੜੀ ਆ ਸਾਰੀ ਡਿਜ਼ਾਈਨਿੰਗ ਦੇ ਵਿੱਚ ਰੈਕ ਬਣਾਏ ਹੋਏ ਨੇ। ਉੱਪਰ ਸੀਲਿੰਗ ਦਿਖਾ ਦੇ। ਫਿਰ ਇੱਕ ਚੀਜ਼ ਹੋਰ, ਜਿਹੜੀ ਕਿਚਨ ਦੀ ਕੰਧਾਂ ਦੀ ਡਿਜ਼ਾਈਨਿੰਗ ਆ, ਉਹ ਵੀ ਸਾਰੀ ਉਧਰਲੇ ਮਕਾਨ ਦੇ ਨਾਲ ਹੀ ਮੈਚ ਕਰਦੀ ਆ। ਮਕਾਨ ਦੇ ਵਿੱਚ ਕਿੱਥੇ ਵੀ ਬੈਠੇ ਹੋ, ਸਾਰੇ ਦੇ ਵਿੱਚ ਸੇਮ ਹੀ ਜਿਹੜੀ ਹੈਗੀ ਆ, ਮਤਲਬ ਕਿ ਜਿਹੜੀ ਕੰਧਾਂ ਦੀ ਡਿਜ਼ਾਈਨਿੰਗ ਆ, ਫਰਸ਼ ਦੀ ਡਿਜ਼ਾਈਨਿੰਗ ਆ, ਉਹਦਾ ਕਲਰ ਆ ਜਿਹੜਾ ਬਾਹਲਾ ਪਿਆਰਾ, ਇੱਕੋ ਜਿਹਾ ਹੀ ਆ ਸਾਰਾ। ਤੇ ਬਾਕੀ ਆ ਤਾਂ ਤੂੰ ਸਾਰੀਆਂ ਚੀਜ਼ਾਂ ਹੁਣ ਦਿਖਾਈ ਦਿੱਤੀਆਂ ਹਨਾ। ਇਹਦੇ ਚ ਆ ਚਿਮਨੀ ਆ ਗਈ ਵੀ ਮਤਲਬ ਕਿ ਆਪਣਾ ਜਿਹੜਾ ਧੂੰਆਂ ਹੁੰਦਾ ਗੈਸ ਦਾ, ਇਹ ਵੀ ਉੱਪਰ ਉੱਪਰ ਜਾਂਦਾ।
ਆਹ ਕੀ ਚੀਜ਼ ਆ ਬਈ?
ਇਹ ਦੇਖ, ਪਤਲੀ ਜੀ ਟੂਟੀ ਆ ਲੈ, ਪਾਣੀ ਵੀ ਆਉਂਦਾ ਇਹ ਚ।
ਹਾਂ ਹਾਂ ਹਾਂ
ਇਹ ਹੈਗੀ ਆ ਫਿਲਟਰ ਵਾਲੀ। ਫਿਲਟਰ ਵੀ ਵਿੱਚ ਹੀ ਫਿੱਟ ਕੀਤਾ ਹੋਇਆ ਇਹਦੇ ਵਿੱਚ। ਤੇ ਉੱਪਰ ਗੀਜ਼ਰ ਵਿੱਚ ਹੀ ਫਿੱਟ ਵਿੱਚ ਫਿਲਟਰ ਫਿੱਟ ਕੀਤਾ ਵਿਆ ਪੂਰੀ ਸਕੀਮ ਦੇ ਨਾਲ।
ਅੱਛਾ, ਇਹਦੇ ਵਿੱਚ ਫਿਲਟਰ ਫਿੱਟ ਕੀਤਾ ਹੋਇਆ ਹੈ ਬਾਈ? ਵਾਹ ਜੀ ਵਾਹ। ਪੂਰਾ ਵਧੀਆ ਜੁਗਾੜ ਲਾਇਆ ਬਾਈ ਨੇ ਨਾ।
ਤੇ ਟੂਟੀ ਦੇਖ, ਟੂਟੀ ਕਮਾਲ ਦੀ ਆ ਫਿਲਟਰ। ਇੱਕ ਹੋਰ ਆ, ਬੰਦੇ ਨੂੰ ਕਾਢੂ ਨੂੰ ਪਛਾਣ ਵੀ ਆ ਜਾਣੀ ਆ ਵੀ ਇਹ ਫਿਲਟਰ ਵਾਲੀ ਆ।
ਸਹੀ ਗੱਲ ਆ।
ਟੂਟੀ ਦਾ ਡਿਜ਼ਾਈਨ ਵੱਖਰਾ, ਜਿਵੇਂ ਹਾਂ, ਨਿੱਕੀ ਜੀ ਟੂਟੀ ਆ।
ਛੋਟੀ ਜੀ ਆ।
ਜੇ ਕਿਤੇ ਹੋਰ ਵੀ ਬੰਦਾ ਚਲਿਆ ਜਾਵੇ ਤਾਂ ਜੇ ਇਹੋ ਜੀ ਟੂਟੀ ਦੇਖਿਓ, ਸਮਝ ਜਿਓ ਵੀ ਫਿਲਟਰ ਵਾਲੀ ਆ। ਤੇ ਇੱਥੇ ਗੁਰਪ੍ਰੀਤ ਨੇ ਲਾਈ ਆ, ਆਪਣੇ ਇਲਾਕੇ 'ਚ ਨਹੀਂ ਕਿਤੇ ਦੇਖੀ ਹੋਣੀ। ਤੇ ਆ ਉੱਪਰ ਦੇਖੋ, ਆ ਦੇ ਸਾਰਾ ਪੂਰਾ ਵਧੀਆ ਯਾਰ, ਖੋਲ ਕੇ ਦਿਖਾ ਦਿੰਨੇ ਆਪਾਂ ਲੈ।
ਸਹੀ ਗੱਲ ਆ।
ਇਹ ਲੈ, ਸਾਰਾ ਜਿੰਨੇ ਮਰਜ਼ੀ ਬਰਤਨ ਰੱਖੋ। ਇਹਦੀ ਇੱਕ ਖਾਸੀਅਤ ਹੋਰ ਆ, ਜਦੋਂ ਸਮਾਨ ਆਪਾਂ ਇਹਨਾਂ ਦੇ ਵਿੱਚ ਰੱਖਤਾ, ਕਿਸੇ ਸਮਾਨ ਤੇ ਮੱਖੀ ਨਹੀਂ ਬੈਠੂ, ਕਿਸੇ ਤੇ ਗੰਦਗੀ ਨਹੀਂ ਮਿਲੂ। ਹੁਣ ਤੂੰ ਜਿਹੜਾ ਟਰਾਂਸਪੇਰੈਂਟ ਸਮਾਨ ਦੇਖਦਾ ਦੇਖ, ਇਹ ਸਮਾਨ ਦੇ ਵਿੱਚ ਤੈਨੂੰ ਲੱਗਦਾ ਵੀ ਕੋਈ ਮੱਖੀ ਜਾਂ ਰੇਤਾ ਮਿੱਟੀ ਜਾਂ ਕੋਈ ਧੂੜ ਦਾ ਕਣ ਜਾਂ ਮਾੜਾ ਬੈਕਟੀਰੀਆ ਬੈਠ?
ਨਾ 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 ਬਾਈ, ਮੈਂ ਕਹਿੰਦਾ ਸਾਰੇ ਘਰ ਚ ਨਹੀਂ ਆਉਂਦਾ ਬਈ ਯਾਰ।
ਤੇ ਫੇਰ? ਹਾਂ, ਜਿੰਨਾ ਬਰਤਨ ਸੰਭਾਲ ਕੇ ਰੱਖੋਗੇ, ਉਨੀ ਸਿਹਤ ਸੰਭਾਲ ਕੇ ਰੱਖੋਗੇ। ਇੱਥੋਂ ਆ ਸਾਰਾ ਦਿਖਾ ਕੇ ਨਾ ਇੱਕ ਵਾਰੀ, ਇੱਥੋਂ ਐ ਘੁਮਾ ਕੈਮਰਾ। ਕੱਲੀ ਕੱਲੀ ਚੀਜ਼ ਇੰਨੀ ਪਿਆਰੀ ਆ ਨਾ ਵੀ ਯਾਰ ਜੀ ਕਰਦਾ ਦੇਖੀ ਜਾਈਏ।